ਤਾਂ ਨਿਕਲ ਨਿਕਲ ਕੇ ਇੱਥੋਂ ਤੁਹਾਡੇ ਵਾਹਨ ਜਾਣਗੇ ਖੜਕ, ਕਿਉਂਕਿ ਸੜਕਾਂ ਤੇ ਨਹੀਂ ਹਨ ਟੋਏ, ਟੋਇਆਂ ਦੇ ਉੱਤੇ ਬਣੀ ਹੋਈ ਹੈ ਇਹ ਸੜਕ। ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਚੋਹਾਲ ਮਾਰਗ ਉੱਤੇ ਮੌਜੂਦ ਹਾਂ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਨਲੋਈਆਂ ਚੌਂਕ ਤੋਂ ਲੈ ਕੇ ਅ, ਜਿਹੜਾ ਕਿ ਇਹ ਰਸਤਾ ਹੈ ਬੰਜਰ ਬਾਗ ਹੋ ਕੇ ਚੋਹਾਲ ਵੱਲ ਨੂੰ ਜਾਂਦਾ ਹੈ, ਇਸ road ਦੀ ਹਾਲਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਖਸਤਾ ਹੋਈ ਪਈ ਹੈ। ਥਾਂ ਥਾਂ ਦੇ ਉੱਤੇ ਡੂੰਘੇ ਖੱਡੇ ਪਏ ਹੋਏ ਨੇ, ਜੋ ਕਿ ਐਕਸੀਡੈਂਟਾਂ ਦਾ ਕਾਰਨ ਬਣ ਰਹੇ ਨੇ। ਤਾਂ ਤਸਵੀਰਾਂ ਵੀ ਤੁਹਾਨੂੰ ਅ, ਨਾਲ ਦੀ ਨਾਲ ਦਿਖਾ ਦੇਣਾ ਚਾਹੁੰਦੇ ਆ। ਤਾਂ ਉਸ ਤੋਂ ਪਹਿਲਾਂ ਇੱਕ ਚੀਜ਼ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਇਹ ਜਿਹੜੇ road ਹੈ, ਇਹ ਨੈਸ਼ਨਲ highway ਡਿਵੀਜ਼ਨ ਦੇ ਅੰਡਰ ਇਹ road ਆਉਂਦਾ ਹੈ। ਅ, ਤਾਂ ਕਾਫੀ ਸਮੇਂ ਤੋਂ ਇਸ ਦੀ ਹਾਲਤ ਹੈ ਜਿਹੜੀ ਕਿ ਉਹ ਬਹੁਤ ਖਰਾਬ ਅ, ਦਿਖਾਈ ਦੇ ਰਹੀ ਹੈ। ਹਾਲਾਂਕਿ ਮਾਤਾ ਚਿੰਤਪੁਰਨੀ ਜੀ ਦੇ ਜਦ ਨਵਰਾਤਰੇ ਸੀ ਤਾਂ ਅ, ਜਿਹੜੇ ਕਿ ਖੱਡੇ ਸੀਗੇ ਉਹਨਾਂ ਦਾ ਪੈਚ ਵਰਕ ਕਿਤੇ ਨਾ ਕਿਤੇ ਅ, ਕਰਵਾਇਆ ਗਿਆ ਸੀ, ਜਿਸ ਦੇ ਨਾਲ ਲੋਕਾਂ ਨੂੰ ਥੋੜੀ ਰਾਹਤ ਜ਼ਰੂਰ ਮਿਲੀ ਸੀ। ਪਰੰਤੂ ਜੇਕਰ ਪ੍ਰੈਜ਼ੈਂਟ ਟਾਈਮ ਦੀ ਗੱਲ ਕਰੀਏ, ਹੁਣ ਦੀ ਗੱਲ ਕਰੀਏ, ਤਾਂ ਇਸ road ਦੀ ਹਾਲਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਖਸਤਾ ਹੈ। ਜਦੋਂ ਅਸੀਂ ਨਲੋਈਆਂ ਚੌਂਕ ਤੋਂ ਇਸ ਸਾਈਡ ਨੂੰ ਆਉਨੇ ਆ ਤਾਂ ਇਧਰੋਂ ਅਸੀਂ ਚੋਹਾਲ ਵੱਲ ਵੀ ਜਾਂਦੇ ਆ, ਤਾਂ ਤੁਹਾਨੂੰ ਥਾਂ ਥਾਂ ਦੇ ਉੱਤੇ ਰੋਡਾਂ ਦੇ ਉੱਤੇ ਵੱਡੇ ਵੱਡੇ ਗਹਿਰੇ ਗਹਿਰੇ ਖੱਡੇ ਦਿਖਾਈ ਦੇਣਗੇ, ਜੋ ਕਿ ਹਾਦਸਿਆਂ ਨੂੰ ਅ, ਬੁਲਾਵਾ ਦੇ ਰਹੇ ਨੇ। ਲੋਕਾਂ ਦੇ ਕਈ ਵਾਰ ਕਈ ਐਕਸੀਡੈਂਟ ਵੀ ਇੱਥੋਂ ਹੋ ਚੁੱਕੇ ਨੇ ਜਾਂ ਕਈ ਵਾਹਨ ਨੇ, ਈ ਰਿਕਸ਼ਾ ਨੇ, ਆਟੋ ਵਗੈਰਾ ਨੇ, ਉਹ ਇੱਥੋਂ ਪਲਟ ਤੱਕ ਵੀ ਚੁੱਕੇ ਨੇ। ਅ, ਪਰ ਇਸ ਮਸਲੇ ਵੱਲ ਹਜੇ ਤੱਕ ਅ, ਧਿਆਨ ਜਿਹੜਾ ਕੀ ਹੈ ਨਹੀਂ ਆਇਆ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ। ਲੋਕ ਜਿਹੜੇ ਕੀ ਨੇ ਉਹ ਕਾਫੀ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਇਸ road ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਹਿਮਾਚਲ ਐਂਟਰੀ ਕਰਦੇ ਨੇ ਇਹਨਾਂ ਰੋਡਾਂ ਤੋਂ ਹੀ ਹੋ ਕੇ। ਤਾਂ ਇਹ ਮੇਨ ਇਹ road ਨੇ ਜਿਹੜੇ ਇਹ ਐਂਟਰੀ ਪੁਆਇੰਟ ਨੇ ਹਿਮਾਚਲ ਦੇ। ਅ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਮਾਤਾ ਚਿੰਤਪੁਰਨੀ ਜੀ ਦੇ ਜਾਂ ਹੋਰ ਧਾਰਮਿਕ ਥਾਵਾਂ ਤੇ ਨਤਮਸਤਕ ਹੋਣ ਦੇ ਲਈ ਲੋਕ ਵੱਖ-ਵੱਖ ਜ਼ਿਲ੍ਹਿਆਂ ਤੋਂ ਆਉਂਦੇ ਨੇ, ਤਾਂ ਉਹ ਇਹਨਾਂ ਰੋਡਾਂ ਤੋਂ ਹੋ ਕੇ ਹੀ ਆਉਂਦੇ ਨੇ। ਅ, ਤਾਂ road ਦੀ ਹਾਲਤ ਹੈ ਉਹ ਤੁਸੀਂ ਤਸਵੀਰਾਂ ਦੇਖ ਕੇ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ road ਦੀ ਹਾਲਤ ਖਰਾਬ ਹੈ। ਤਾਂ ਜਿਹੜੇ ਹੈਵੀ ਵਹੀਕਲ ਨੇ ਉਹ ਨੀਚੇ ਲੱਗ ਲੱਗ ਕੇ ਉਹਨਾਂ ਦੇ ਬੰਪਰ ਉਹ ਅੱਗੇ ਵੱਲ ਨੂੰ ਵੱਧ ਰਹੇ ਨੇ। ਕਈ ਵਾਹਨਾਂ ਦਾ ਵੀ ਹੈ ਜਿਹੜਾ ਉਹ ਕਾਫੀ ਨੁਕਸਾਨ ਅਜਿਹੀ ਅ, ਸੜਕ ਕਰਕੇ ਹੁੰਦਾ ਹੈ। ਤਾਂ ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਪਿੱਪਲਾਂ ਵਾਲੀ ਨਜ਼ਦੀਕ ਹੁਸ਼ਿਆਰਪੁਰ ਜਲੰਧਰ ਮਾਰਗ ਪਿੱਪਲਾਂ ਵਾਲੀ ਦੀ ਗੱਲ ਕਰ ਲਈਏ, ਤਾਂ ਉੱਥੇ ਵੀ ਜਿਹੜੇ ਕਿ road ਦੀ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀਗੀ। ਤਾਂ ਅਦਾਰਾ hoshiarpur news ਦੇ ਵੱਲੋਂ ਵੀ ਬਾਰ-ਬਾਰ ਇਹ ਮਸਲਾ ਅ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਸ ਮੁਤਾਬਕ ਜਦੋਂ ਅਦਾਰਾ hoshiarpur news ਦੀ ਹੁਸ਼ਿਆਰਪੁਰ ਤੋਂ member of parliament doctor Raj Kumar Chabbewal ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੇ ਵੇ- ਧਿਆਨ ਦੇ ਵਿੱਚ ਇਹ ਮਸਲਾ ਲਿਆਂਦਾ ਗਿਆ ਸੀ, ਤਾਂ ਉਹਨਾਂ ਵੱਲੋਂ ਵੀ ਜਿਹੜਾ ਕਿ ਇਸ ਮਸਲੇ ਵੱਲ ਝਾਤ ਮਾਰੀ ਗਈ ਸੀ। ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜੋ ਜਾਣਕਾਰੀ ਸਾਡੇ ਨਾਲ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਤਾਂ ਤਕਰੀਬਨ ਤਕਰੀਬਨ ਪੰਜਾਹ ਲੱਖ ਦੇ ਕਰੀਬ ਜਿਹੜਾ ਕਿ ਅਮਾਉਂਟ ਹੈ ਉਹ ਸੈਂਕਸ਼ਨ ਹੋਇਆ ਹੈ ਉਸ road ਦੀ ਰਿਪੇਅਰ ਦੇ ਲਈ, ਤੇ ਜਲਦੀ ਜਿਹੜਾ ਕਿ ਉਹ ਵੀ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਜਾਵੇਗਾ। ਤੇ ਇਸੇ ਤਰ੍ਹਾਂ ਹੀ ਆ ਜਿਹੜਾ ਕਿ ਨਲੋਈਆਂ ਚੌਂਕ ਤੋਂ ਲੈ ਕੇ ਬੰਜਰ ਬਾਗ ਤੱਕ ਦੀ road ਦੀ ਹਾਲਤ ਹੈ, ਜਾਂ ਚੌਹਾਲ road ਨੂੰ ਅ, ਮਾਤਾ ਚਿੰਤਪੁਰਨੀ ਜੀ ਨੂੰ ਅ, ਰਸਤੇ ਦੀ ਐਂਟਰੀ ਪੁਆਇੰਟ ਹੈ, ਤਾਂ ਇਹਦੇ ਵੱਲ ਵੀ ਜ਼ਰੂਰ ਅਸੀਂ ਚਾਹਾਂਗੇ ਅ, ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅ, ਜਾਂ ਲੀਡਰ ਸਾਹਿਬਾਨਾਂ ਦੇ ਵੱਲੋਂ ਧਿਆਨ ਮਾਰਿਆ ਜਾਵੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਇਹਨਾਂ ਮਾਰਗਾਂ ਤੋਂ ਹੋ ਕੇ ਹਿਮਾਚਲ ਐਂਟਰ ਕਰਦੇ ਨੇ, ਤਾਂ ਇੱਕ ਬਿਲਕੁਲ ਹੀ ਬੈਡ ਇੰਪੈਕਟ ਪੈਂਦਾ ਹੈ, ਕਿਉਂਕਿ ਹੁਸ਼ਿਆਰਪੁਰ ਜਿਹੜਾ ਕਿ ਤੁਹਾਨੂੰ ਪਤਾ ਹੈ ਹਿਮਾਚਲ ਦੇ ਬਾਰਡਰ ਦੇ ਉੱਤੇ ਵਸਿਆ ਹੋਇਆ ਹੈ, ਤਾਂ ਇਹਨਾਂ ਰੋਡਾਂ ਦੇ ਉੱਤੋਂ ਹੀ ਹੋ ਕੇ ਲੋਕ ਜਾਂਦੇ ਨੇ। ਸੋ ਅਸੀਂ ਵੀ ਇੱਕ ਅਪੀਲ ਜਿਹੜੀ ਕਿ ਜ਼ਰੂਰ ਕਰਨਾ ਚਾਹਾਂਗੇ ਕਿ ਜਲਦ ਤੋਂ ਜਲਦ ਹੈ ਜਿਹੜਾ ਕਿ ਇਸ road ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਬਹੁਤ ਜ਼ਿਆਦਾ ਡੂੰਘੇ ਖੱਡੇ ਨੇ। ਹਾਲਾਂਕਿ ਇਹ ਤਾਂ ਦਿਨ ਦਾ ਵੇਲਾ ਹੈ, ਪਰ ਜੇਕਰ ਅਸੀਂ ਰਾਤ ਦੀ ਗੱਲ ਕਰੀਏ ਤਾਂ ਰਾਤ ਦੇ ਸਮੇਂ ਇਹ ਖੱਡਿਆਂ ਨੂੰ ਅ, ਦੇਖਣਾ ਜਾਂ ਕਈ ਵਾਰ ਇੱਕਦਮ ਖੱਡਾ ਸਾਹਮਣੇ ਆ ਜਾਂਦਾ ਹੈ ਤਾਂ ਆਪਣੇ ਵਾਹਨ ਨੂੰ ਰੋਕਣਾ ਉਹ ਕਾਫੀ ਮੁਸ਼ਕਲ ਹੋ ਜਾਂਦਾ ਹੈ, ਜਿਸ ਦੇ ਕਰਕੇ ਕਈ ਹਾਦਸੇ ਵੀ ਜਿਹੜੇ ਕਿ ਵਾਪਰਦੇ ਨੇ। ਸੋ ਇੱਕ ਮੁੜ ਤੋਂ ਅਪੀਲ ਹੈ ਕਿ ਇਸ road ਵੱਲ ਵੀ ਜਲਦ ਤੋਂ ਜਲਦ ਧਿਆਨ ਜਿਹੜਾ ਕਿ ਮਾਰਿਆ ਜਾਵੇ, ਤਾਂ ਜੋ ਲੋਕਾਂ ਨੂੰ ਇੱਥੋਂ ਗੁਜ਼ਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਸਕੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at G N A University see potential in everyone and everything around us. We drive innovation and entrepreneurship. We groom competent global citizens to affect positive change around them.